ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, welcome to our new vlog। ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਹੈਗਾ ਟਿਊਜ਼ਡੇ ਤੇ ਅੱਜ ਹੈਗਾ ਸਾਡੇ ਪੁੱਤਰ ਰਾਜਵੀਰ ਦਾ ਰਿਜ਼ਲਟ, ਐਨੂਅਲ ਰਿਜ਼ਲਟ। ਤੇ ਹੁਣ ਮੈਂ ਕਰ ਰਿਹਾ, ਟਿਮਸੀ ਬਣਾ ਰਹੀ ਹੈ ਇੱਥੇ ਬ੍ਰੇਕਫਾਸਟ। ਮੈਂ ਕਰਕੇ ਬ੍ਰੇਕਫਾਸਟ ਚੱਲਿਆ ਸ਼ੋਪ ਤੇ, ਤੇ ਉੱਥੋਂ ਦੀ ਬੱਚੇ ਆਉਣਗੇ ਸਕੂਲ ਤੇ ਫਿਰ ਮੈਂ ਉੱਥੇ ਪਹੁੰਚ ਕੇ ਤੇ ਉਹਨਾਂ ਦਾ ਐਨੂਅਲ ਰਿਜ਼ਲਟ ਸੁਣਾਂਗੇ। ਕੱਲ੍ਹ ਸੀਰਤ ਦਾ ਰਿਜ਼ਲਟ ਸੀਗਾ ਤੇ ਉਹ ਕਲੀਅਰ ਕਰ ਗਈ ਤੇ ਅੱਜ ਰਾਜਵੀਰ ਦਾ। ਰਾਜਵੀਰ ਦੇ ਰਿਜ਼ਲਟ ਦੀ ਟੈਨਸ਼ਨ ਬਣੀ ਹੋਈ ਹੈ ਥੋੜ੍ਹੀ ਜਿਹੀ, ਤੇ ਕਿਉਂਕਿ ਪੜ੍ਹਿਆ ਨਹੀਂ ਹੈਗਾ, ਕਲਾਸ ਥੋੜ੍ਹੀ ਵੱਡੀ ਹੈ। ਟਿਮਸੀ ਵੀ ਥੋੜ੍ਹੀ ਬਿਮਾਰ ਹੋਈ ਵੀ ਹੈ, ਹਫ਼ਤਾ ਹੋ ਗਿਆ ਇਹਨੂੰ ਬਿਮਾਰ, ਬੁਖਾਰ ਚੜ੍ਹੇ ਦਾ, ਪਰ ਫਰਕ ਨਹੀਂ ਪੈ ਰਿਹਾ। ਤੇ ਬੱਚੇ ਹਜੇ ਤੱਕ ਸੁੱਤੇ ਪਏ ਨੇ। ਓਏ ਉੱਠ ਜਾਓ। ਓ ਬੇਬੇ ਜੀ, ਬੇਬੇ, ਓ ਬੇਬੇ, ਉਹ ਰਿਜ਼ਲਟ ਸੁਣਨ ਨਹੀਂ ਜਾਣਾ ਵੀਰ ਦਾ? ਹੈਂ? ਰਿਜ਼ਲਟ ਨਹੀਂ ਦੇਖਣ ਜਾਣਾ ਤੁਸੀਂ? ਆ ਜਾਓ, ਚਲ ਆ, ਆ, ਆ। ਹੁਣ ਇਹ ਉੱਠਦੀ ਹੈ ਤੇ ਫਿਰ ਕਰਦੇ ਆ ਇਹਨੂੰ ਰੈਡੀ। ਤੇ ਮੈਂ ਕਰਨ ਲੱਗਾ ਬ੍ਰੇਕਫਾਸਟ। ਬ੍ਰੇਕਫਾਸਟ ਕਰਕੇ ਮੈਂ ਨਿਕਲਾਂਗਾ ਫਿਰ ਦੁਕਾਨ ਨੂੰ। ਤੇ ਅੱਜ ਬਹੁਤ ਇੰਪੋਰਟੈਂਟ ਡੇ ਹੈਗਾ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਪੁੱਤਰ ਛੱਡੋ ਮੋਬਾਈਲ, ਹੁਣ ਉੱਠ ਜਾਓ, ਤੁਹਾਨੂੰ ਪਤਾ ਨਾ ਰਿਜ਼ਲਟ ਅੱਜ। ਓ ਯਾਰ, 9:45 ਹੋ ਗਏ, ਮੈਂ ਵੀ ਸ਼ੋਪ ਤੇ ਜਾਣਾ ਹੈ। ਚੱਲ ਰਾਜਵੀਰ ਉੱਠ ਜਾ, ਤੇਰਾ ਰਿਜ਼ਲਟ ਹੈ, ਤੂੰ ਹੀ ਲੇਟ ਹੈ।
ਨਿੱਕਰ ਸੂਟ ਪਾ ਕੇ ਜਾਣਾ ਕਿ ਪੈਂਟ?
मायरा, क्या तुम्हें पता है हनुमान जी के पास
ਪੈਂਟ ਕਮੀਜ਼ ਆ ਪਾ ਲੈਣਾ, ਪੈਂਟ ਨਾਲ ਪਾ ਲੈਣਾ।
मायरा, क्या तुम्हें
ਗੁਰਸੀਰਤ ਰੈਡੀ ਹੋ ਰਹੀ ਹੈ ਜਲਦੀ ਸੇ। ਸੀਰਤ, ਤੈਨੂੰ ਘਰ ਛੱਡ ਦਈਏ? ਹੈਂ? ਛੱਡ ਦਿਆਂ ਤੈਨੂੰ ਘਰ ਹੀ ਅੱਜ? ਰਾਜਵੀਰ ਦਾ ਰਿਜ਼ਲਟ ਆ, ਤੂੰ ਕੀ ਲੈਣ ਜਾਣਾ? ਤੂੰ ਘਰ ਦਾ ਧਿਆਨ ਰੱਖ, ਠੀਕ ਹੈ? ਤੇ ਕੌਣ ਰੱਖੇਗਾ ਫਿਰ ਧਿਆਨ ਘਰ ਦਾ? ਤੇ ਮੈਂ ਤੇ ਸਕੂਟਰ ਚਲਾਣਾ ਨਾ, ਤਾਂ ਹੀ ਤੇ ਮੈਂ ਜਾਵਾਂਗਾ।
ਅਰੇ ਤੁਸੀਂ ਜਾਣਾ?
ਹਾਂ, ਜਾਣਾ। ਤੂੰ ਨਹੀਂ ਜਾਣਾ?
ਮੈਨੂੰ ਰਾਤ ਮੈਂ ਸਾਰੀ ਸੁੱਤੀ ਨਹੀਂ, ਟੈਨਸ਼ਨ ਹੈ।
ਕਾਹਦੀ ਟੈਨਸ਼ਨ?
ਰਾਜ ਦੇ ਰਿਜ਼ਲਟ ਦੀ।
ਓ ਯਾਰ, ਹੋਏ ਨਾ ਪਾਸ ਉਹਨੇ, ਟੈਨਸ਼ਨ ਨਾ ਲਿਆ ਕਰ। ਤੈਨੂੰ ਅੱਗੇ ਵੀ ਕਿਹਾ ਮੈਂ। ਕੋਈ ਚੱਕਰ ਨਹੀਂ, ਇਸ ਸਾਲ ਮੁੰਡਾ ਫਸਟ ਆਏਗਾ। ਇਸ ਸਾਲ ਨਹੀਂ, ਜਿਹੜਾ ਨੈਕਸਟ ਸਾਲ ਆਏਗਾ।
ਪਿਛਲੇ ਸਾਲ ਵੀ ਤੁਸੀਂ ਇਹੀ ਕਿਹਾ ਸੀ।
ਉਹ ਪਿਛਲੇ ਸਾਲ ਮੈਂ ਕਿਹਾ ਹੋਣਾ ਵਾ, ਮੈਂ ਧਿਆਨ ਨਹੀਂ ਦਿੱਤਾ, ਪਰ ਜਿਹੜਾ ਹੁਣ ਨੈਕਸਟ ਈਅਰ ਆ ਰਿਹਾ ਨਾ, ਜਦੋਂ ਉਹਨੇ ਪ੍ਰਮੋਟ ਹੋਣਾ, ਮੈਂ ਪੂਰਾ ਇਹਨੂੰ ਖਿੱਚ ਕੇ ਰੱਖਣਾ।
ਪਿਛਲੇ ਸਾਲ ਵੀ ਤੁਸੀਂ ਇਹੀ ਕਿਹਾ।
ਅਖਾੜੇ ਵੀ ਜਾ ਰਿਹਾ ਨਾ, ਫਿਰ ਡਬਲ ਡਬਲ ਸਿਸਟਮ ਪੈ ਰਿਹਾ। ਹੁਣ ਇਹਦਾ ਸਿਸਟਮ ਪੂਰਾ ਸੰਭਾਲਣਾ ਮੈਂ।
ਪੋਨੀ ਟੇਲ ਹੀ ਕਰਾਂਗੀ ਨਾ।
ਪੋਨੀ ਟੇਲ ਕਰ ਦੋ। ਐ ਨਿੱਕੜੀ ਜਿਹੀ ਹੈਗੀ ਆ ਤੇ।
ਫੈਂਸ।
ਹੈਂ।
ਫੈਸ਼ਨ ਦਾ ਸਾਰਾ ਪਤਾ ਤੁਹਾਡੀ ਨਿੱਕੜੀ ਜੀ ਨੂੰ।
ਚਲੋ ਫਿਰ ਮੈਂ ਚੱਲਦਾ ਦੁਕਾਨ ਤੇ, ਤੇ ਤੁਸੀਂ ਆ ਜਿਓ, ਠੀਕ ਹੈ? ਚੱਲ ਠੀਕ। ਲੋ ਜੀ, ਦੁਕਾਨ ਦੇ ਨਾਲ ਆ ਗਿਆ ਜੀ ਇੱਕ ਲੰਗਰ। ਖਾਣਾ? ਖਾਣਾ? ਦੱਸ, ਖਾਣਾ ਜਾਂ ਪੈਕ ਕਰਾਣਾ? ਸ਼ਰਮ ਆ ਗਈ। ਚਲੋ, ਅੱਜ ਨਾਲ ਲੰਗਰ ਹੋਏਗਾ, ਨਾਲ ਸੇਵਾ ਹੋਏਗੀ।
ਤੂੰ ਖਾਣਾ? ਖਾਣਾ?
ਮੈਂ ਤੇ ਖਾਣਾ, ਮੈਂ ਤੇ ਖਾਣਾ।
ਖਾਣਾ ਨਾ, ਖਾਣਾ, ਪੈਕ ਕਰਾਣਾ, ਪੈਕ ਕਰਾਣਾ, ਖਾਣਾ ਲੰਗਰ?
ਖਾਣਾ, ਖਾਣਾ, ਖਾਣਾ।
ਖਾਣਾ, ਖਾਣਾ ਲੰਗਰ ਖਾਣਾ।
ਉਹ ਖਾਣਾ ਹੈ, ਛੱਡ।
ਖਾਣਾ ਲੰਗਰ, ਲੰਗਰ ਖਾਣਾ, ਠੀਕ ਹੈ।
ਤੇ ਲੋ ਵੀ ਦੋਸਤੋ, ਆ ਗਈ ਜੀ ਬ੍ਰੈਡ ਲੰਗਰ ਵਾਸਤੇ। ਵਰਤਾਓ, ਵਰਤਾਓ, ਵਰਤਾਓ। ਇਹ ਬੀਨ ਸ਼ਾਹ ਜੀ ਵੀ ਵਿੱਚ ਆ ਗਏ ਸਾਡੇ। ਕਰਤਾ, ਕਰਤਾ, ਵਿੱਚ ਪਾਤਾ ਨੂੰ। ਹੈਪੀ ਆ ਗਿਆ, ਹੈਪੀ, ਇਹ ਦੇਖੋ ਹੈਪੀ। He is happy. ਆਰਾਮ ਨਾਲ, ਆਰਾਮ ਨਾਲ ਇੱਕ ਇੱਕ ਕਰਕੇ ਆਓ ਬਾਈ। ਆ ਗਏ ਹੋ? ਚਲੀਏ? ਐਰਤੀ ਜਾਣਾ? ਇੱਕੋ ਜੀ? ਚਲੋ। ਉਤਰੋ ਬੀਬੀ। ਇਹ ਆ ਗਿਆ ਸਕੂਲ ਰਾਜਵੀਰ ਦਾ। ਤੇ ਦੋਸਤੋ, ਅੱਜ ਦਾ ਦਿਨ ਸਾਡਾ ਬੜਾ ਹੀ ਡਿਸਅਪੁਆਇੰਟਡ ਡੇ ਰਿਹਾ। ਅੱਜ ਰਾਜਵੀਰ ਦਾ ਰਿਜ਼ਲਟ ਸੀਗਾ, ਜੋ ਕਿ ਸਾਡੇ ਸਿਸਟਮ ਦੇ ਅਨੁਸਾਰ ਨਹੀਂ ਆਇਆ। ਉਹਦੀ ਨਾ ਰੀਜ਼ਨ ਸਾਡਾ ਹੀ ਸੀਗਾ, ਕਿਉਂਕਿ ਅਸੀਂ ਉਹਨੂੰ ਪੂਰਾ ਸਾਲ ਨਹੀਂ ਪੜ੍ਹਾਇਆ ਤੇ ਐਕਸਪੈਕਟੇਸ਼ਨ ਸੀ ਸਾਡੀ ਬਹੁਤ ਜ਼ਿਆਦਾ। ਜੇ ਪੜ੍ਹਾਵਾਂਗੇ ਹੀ ਨਹੀਂ ਤੇ ਐਕਸਪੈਕਟੇਸ਼ਨ ਕਿਉਂ ਕਰਨੀ ਇੰਨੀ? ਇੰਨਾ ਤੇ ਹੈਗਾ ਕਿ ਪਾਸ ਹੋ ਗਿਆ ਵਾ, ਜੋ ਉਹਨੇ ਪਾਸ ਹੋਇਆ ਆਪਣੀ ਮਰਜ਼ੀ ਨਾਲ ਹੀ ਪਾਸ ਹੋਇਆ, ਯਾਨੀ ਕਿ ਆਪਣੀ ਮਿਹਨਤ ਨਾਲ ਹੀ। ਸਾਡਾ ਉਹਦੇ ਤੇ 1% ਵੀ ਸਿਸਟਮ ਨਹੀਂ ਸੀਗਾ। ਹੁਣ ਉਹ ਇੱਕ ਪਾਸੇ ਉਹਦਾ ਧਿਆਨ ਅਖਾੜੇ 'ਚ ਵੀ ਵਿੱਚ ਸੀਗਾ, ਦੂਜੇ ਪਾਸੇ ਪੜ੍ਹਾਈ ਵਿੱਚ, ਤੇ ਉਹਦਾ ਟਿਊਸ਼ਨ ਦਾ ਵੀ ਵਿਚਾਰੇ ਦਾ ਕੋਈ ਸਿਸਟਮ ਨਹੀਂ ਬਣਿਆ। ਤੇ ਹੁਣ ਇਸ ਸਾਲ ਅਸੀਂ ਕੋਸ਼ਿਸ਼ ਕਰਨੀ ਹੈ ਕਿ ਵਧੀਆ ਮਾਰਕਸ ਲਈਏ, ਫਿਰ ਇਹੀ ਵੀਡੀਓ ਦਾ ਇੱਕ ਸ਼ੋਰਟ ਕੱਟ ਕੇ ਪਾਵਾਂਗੇ ਕਿ ਕਿੱਦਾਂ ਦੇ ਉਹਦੇ ਮਾਰਕਸ ਆਏ ਆ। ਤੇ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। I hope ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵਲੌਗ ਵਿੱਚ।